ਮੇਰੇ ਤੋਂ ਕਰਾ ਲਿਓ ਜੀ, ਜੇ ਤੁਹਾਨੂੰ ਮੇਰੇ ਤੇ ਭਰੋਸਾ ਤਾਂ ਤੁਸੀਂ ਮੇਰੇ ਤੋਂ ਕਰਾ ਲਿਓ, ਪਰ ਤੁਹਾਨੂੰ ਇੱਕ ਵਾਰੀ ਐਪਲੀਕੇਸ਼ਨ ਜਿਹੜੀ ਆ ਐਸਐਸਪੀ ਸਾਹਿਬ ਨੂੰ, ਚਾਹੇ ਨਹੀਂ ਇੱਕ ਐਪਲੀਕੇਸ਼ਨ ਉਹਨਾਂ ਨੂੰ ਕਹਿ ਦਿਓ ਜਿਨ੍ਹਾਂ ਤੇ ਐਫ ਆਈ ਆਰ ਹੋਈ ਨਾ, ਉਹ ਇੱਕ ਐਪਲੀਕੇਸ਼ਨ ਐਸਐਸਪੀ ਸਾਹਿਬ ਨੂੰ ਦੇ ਦੇਣਗੇ ਤੇ ਮੈਨੂੰ ਮਾਰਕ ਕਰ ਦੇਣਗੇ, ਮੈਂ ਉਹਨੂੰ ਕੈਰੀ ਕਰ ਲੂੰਗੀ, ਠੀਕ ਹੈ।
ਮੇਰਾ ਆਵਾਜ਼ ਸੁਣਦਾ ਉਹ ਮਾਈਕ ਤੇ ਪਹੁੰਚੇ, ਰਾਜਾ ਜਾਇ ਤੇ ਆਵੇ, ਤਾਂ ਜੋ ਆਪਾਂ ਸਾਰਿਆਂ ਨੂੰ ਬੇਨਤੀ ਹੈ ਕਿ ਵਲੰਟੀਅਰ ਵੀਰਾਂ ਨੂੰ ਬਿਠਾਉਣ, ਇਹਨਾਂ ਨੂੰ ਵੀਰਾਂ ਪ੍ਰਸ਼ਾਸਨ ਵੱਲੋਂ ਸੱਦਾ ਦਿੱਤਾ ਤੇ ਮੈਂ ਆਗੂ ਸਾਹਿਬਾਨਾਂ ਨੂੰ ਬੇਨਤੀ ਕਰਦਾ ਕਿ ਆਪਣੀ ਮੀ- ਆਪਣੀ ਟੀਮ ਬਣਾ ਕੇ ਉਹ ਤਿਆਰ ਕਰ ਲੈਣਾ। ਪ੍ਰੈਸ ਵਾਲੇ ਵੀਰ ਆਪਣਾ ਜਿੰਦਾਬਾਦ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ। ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ, ਝੂਠੇ ਪਰਚੇ ਰੱਦ ਕਰੋ।
ਕੀ ਨਾਮ ਹੈ ਤੁਹਾਡਾ, ਕਿਹੜਾ ਪਿੰਡ ਹੈ ਜੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਹਰਪਵਿੱਤਰ ਸਿੰਘ, ਸਨ ਆਫ ਬਲਦੇਵ ਸਿੰਘ, ਪਿੰਡ ਬੌੜਾ ਕਲਾਂ।
ਕੀ ਮਾਮਲਾ ਹੈ ਜੀ?
ਆਪਣਾ ਮਾਮਲਾ ਇਹ ਆ ਜੀ, ਇਹ ਜੱਜ ਕਲੇਰ ਆ ਜੀ, ਇਹ ਰਿਟਾਇਰ ਜੱਜ ਨੇ ਤੇ ਹੈਗੇ ਸਾਡੇ ਨਗਰ ਦੇ ਹੀ ਨੇ ਜੀ ਇਹ, ਤੇ ਹੁਣ ਇਹ ਪਟਿਆਲੇ ਰਹਿੰਦੇ ਨੇ। ਇਹਨਾਂ ਨੇ ਸ਼ੁਰੂ ਤੋਂ ਹੀ ਸਾਡੇ ਪਿੰਡ ਦੇ ਵਿੱਚ ਆ- ਜਿੰਨੇ ਵੀ ਇਹਦੀਆਂ ਜ਼ਮੀਨ ਦੇ ਨਾਲ ਗੁਆਂਢੀ ਨੇ ਜਾਂ ਘਰ ਦੇ ਨਾਲ ਗੁਆਂਢੀ ਨੇ, ਸਾਰਿਆਂ ਨੂੰ ਇਹਨਾਂ ਨੇ ਤੰਗ ਪਰੇਸ਼ਾਨ ਕਰਿਆ ਆਪਦੀ ਪਾਵਰ ਦੇ ਜ਼ੋਰ ਤੇ। ਤੇ ਜਦੋਂ ਹੁਣ ਸਾਡੇ ਤੇ ਵਾਰੀ ਆਈ ਜੀ, ਅਸੀਂ ਆਪਣੇ ਹੱਕ ਲੈਣ ਲਈ ਕਿਹਾ ਇਹਨਾਂ ਨੂੰ। ਇਹਨਾਂ ਨੇ ਜੀ ਅੱਜ ਤੋਂ ਪੰਜ ਛੇ ਮਹੀਨੇ ਪਹਿਲਾਂ ਸਾਨੂੰ ਆ ਕੇ ਕਹਿੰਦਾ ਵੀ ਮੇਰਾ ਸੋਡੀ ਜ਼ਮੀਨ ਵਿੱਚ ਦੀ ਸੂਏ ਦਾ ਖਾਲ ਆਉਂਦਾ। ਸਾਨੇ ਕਿਹਾ ਜੀ ਮੈਂ ਤਾਂ ਅੱਜ ਤੱਕ ਦੇਖਿਆ ਨਹੀਂ, ਨਾ ਮੇਰੇ ਵਡਾਰੂਆਂ ਨੇ ਦੇਖਿਆ, ਵੀ ਅਸੀਂ ਕਦੇ ਦੇਖਿਆ ਨਹੀਂ। ਕਹਿੰਦਾ ਇਹ ਨਕਸ਼ਾ ਦੱਸਦਾ। ਚਲੋ ਸਾਨੇ ਕਿਹਾ ਜੀ ਨਕਸ਼ਾ ਜੋ ਅਸੀਂ ਦੇਖਿਆ ਨਹੀਂ, ਅਸੀਂ ਕਿਵੇਂ ਪਾ ਦਈਏ? ਉਹ ਕਹਿੰਦਾ ਵੀ ਉਦੋਂ ਬਾਅਦ ਇਹਨੇ ਜੀ ਪਟਵਾਰੀ ਬੁਲਾ ਲਏ, ਐਕਸੀਅਨ ਵਗੈਰਾ ਬਗਾ- ਬੁਲਾ ਲਏ ਆਪਣੇ ਨਹਿਰੀ ਮਹਿਕਮੇ ਵਾਲੇ। ਚਲੋ ਉਹਨਾਂ ਨੇ ਸਾਨੂੰ ਜੀ ਲੱਠਾ ਵਗੈਰਾ ਦਿਖਾਇਆ, ਉਹਦੇ ਵਿੱਚ ਅੱਜ ਤੋਂ ਵੀਹ ਸਾਲ ਪਹਿਲਾਂ ਦੋ ਹਜ਼ਾਰ ਛੇ ਦੇ ਵਿੱਚ ਨਕਸ਼ੇ ਦੇ ਵਿੱਚ ਖਾਲ ਲੱਗਿਆ ਹੋਇਆ ਸੀ। ਤੇ ਅਸੀਂ ਉਦੋਂ ਬਾਅਦ ਜੀ ਆਪਣੀ ਉਹਦੀ ਸਟੇ ਲੈਣ ਬਾਰੇ ਸੋਚਿਆ ਵੀ ਚਲੋ ਸਟੇ ਲਈਏ। ਉਦੋਂ ਬਾਅਦ ਹੀ ਸਾਡੇ ਕੁਝ ਹੋਰ ਵੀ ਪਤਵੰਤੇ ਸੱਜਣ ਸੱਜਣ ਆ ਗਏ, ਇਹਦੀ ਮਾਸੀ ਦੇ ਮੁੰਡੇ ਕਹਾਉਂਦੇ ਨੇ ਸਾਡੇ ਨਗਰ ਦੇ ਵਿੱਚ, ਇੱਕ ਜੱਗਾ ਸਿੰਘ ਆ, ਇੱਕ ਭੂਰਾ ਸਿੰਘ ਆ। ਉਹ ਕਹਿੰਦੇ ਵੀ ਯਾਰ ਭਾਈਚਾਰਾ ਸਭ ਨੂੰ ਪਹਿਲਾਂ, ਵੀ ਤੁਸੀਂ ਇਦਾਂ ਨਾ ਕਰੋ। ਤੇ ਅਸੀਂ ਕਿਹਾ ਵੀ ਚਲੋ ਕੋਈ ਗੱਲ ਨਹੀਂ, ਜੇ ਤੁਸੀਂ ਕਹਿੰਦੇ ਆ ਅਸੀਂ ਤੁਹਾਡੇ ਤੁਸੀਂ ਸਾਡੇ ਨਗਰ ਦੇ ਭਾਈਚਾਰੇ ਨੂੰ ਸਹੀ ਸਮਝਦੇ ਹੋਏ ਅਸੀਂ ਤੁਹਾਡੀ ਜ਼ੁਬਾਨ ਨੂੰ ਫੁੱਲ ਚੜਾਉਂਦੇ ਹਾਂ, ਅਸੀਂ ਛੱਡਦੇ ਹਾਂ, ਪਰ ਨਕਸ਼ੇ ਦੇ ਹਿਸਾਬ ਨਾਲ ਕੱਲ੍ਹ ਨੂੰ ਜਿੱਥੇ ਸਾਡੀਆਂ ਜੋ ਵੱਟਾਂ ਆਉਂਦੀਆਂ ਨੇ ਜਾਂ ਸਾਡੇ ਖੇਤ ਨੂੰ ਰਾਹ ਲੱਗਿਆ ਹੋਵੇ ਵੀ ਉਹ ਵੀ ਛੱਡੇ। ਭੂਰਾ ਸਿੰਘ ਨੇ ਜ਼ਿੰਮੇਵਾਰੀ ਲੈਤੀ ਆ, ਕਹਿੰਦਾ ਕੋਈ ਗੱਲ ਨਹੀਂ, ਕਹਿੰਦਾ ਇਹਦਾ ਆਪਣੇ ਖੱਬੇ ਹੱਥ ਦੀ ਗੱਲ ਆਪਾਂ ਕਰਾ ਦਾਂਗੇ। ਅਸੀਂ ਉਹਨਾਂ ਦੇ ਕਹੇ ਕਹਾਏ ਜੀ ਖਾਲ ਇਹਨੂੰ ਪਵਾਤਾ ਉੱਥੇ। ਖਾਲ ਪਾਉਣ ਤੋਂ ਬਾਅਦ ਅਸੀਂ ਜੱਜ ਨਾਲ ਵੀ ਗੱਲ ਹੋਈ। ਮਹਾ ਜੱਜ ਸਾਹਿਬ ਕਹਿੰਦਾ ਮੇਰਾ ਖਾਲ ਆ। ਮਹਾ ਜੱਜ ਸਾਹਿਬ, ਜੇ ਤੁਸੀਂ ਵੀ ਜੱਜ ਹੋ, ਸਾਡੇ ਖੇਤ ਨੂੰ ਰਾਹ ਵੀ ਲੱਗਿਆ ਹੋਇਆ, ਕਾਨੂੰਨੀ ਬੰਦੇ ਹੋ ਤੁਸੀਂ, ਉਹ ਵੀ ਛੱਡੋ। ਮੈਨੂੰ ਇਹ ਕਾਨੂੰਨੀ ਕਾਰਵਾਈ ਨਾਲ ਲੈ ਲਿਓ। ਮੈਂ ਚਲੋ ਠੀਕ ਆ ਜੀ। ਅਸੀਂ ਇਹਨਾਂ ਨੂੰ ਉਹ ਚਾਰ ਬੰਦਿਆਂ ਦੇ ਕਹਿਣ ਤੇ ਸਾਡੇ ਹੋਰ ਵੀ ਉੱਥੇ ਮੌਜੂਦਾ ਤੇ ਸਾਡਾ ਬਲਵਿੰਦਰ ਸਿੰਘ ਜੀ ਖੜੇ ਆ, ਇਹ ਵੀ ਤੇ ਉੱਥੇ ਹੋਰ ਵੀ ਸੀ ਨਗਰ ਦੇ, ਜਿੱਦਾਂ ਉਹਨੇ ਕਿਹਾ ਸੀ ਉਹਨਾਂ ਨੂੰ ਖਾਲ ਪਵਾਤਾ ਜੀ। ਉਦੋਂ ਬਾਅਦ ਜਦੋਂ ਅਸੀਂ ਨੇ ਐਪਲੀਕੇਸ਼ਨਾਂ ਦਿੱਤੀਆਂ ਜੀ ਮਿੰਤੀ ਕਰਾਉਣ ਲਈ, ਤਾਂ ਇਹ ਬੰਦੇ ਨੇ ਉੱਥੇ ਜੀ ਉਹਨਾਂ ਨੂੰ ਤੰਗ ਪਰੇਸ਼ਾਨ ਕਰਿਆ ਕਰੇ। ਜੇ ਕੋਈ ਕੰਨ ਕੋ ਆ ਜਾਇਆ ਕਰੇ, ਉਹਨੂੰ ਕਹਿ ਦਿਆ ਕਰੇ ਤੈਨੂੰ ਮੈਂ ਕਚਹਿਰੀ ਕਚਹਿਰੀਆਂ 'ਚ ਘੜੀਸੂਆਂ, ਤਰੀਕਾਂ ਪੈਣੀਆਂ ਨੇ ਤੇਰੀਆਂ ਜੇ ਤੈਂ ਇਹਨਾਂ ਦੀ ਮਿੰਤੀ ਕਰਤੀ। ਚਲੋ ਜੀ, ਉਹ ਕੰਨ ਕੋ ਜਾਂਦੀ ਹੱਦ ਨੂੰ ਜੀ ਹੁਣ ਬਦਲੀ ਕਰਾ ਗਿਆ ਡਰਦਾ ਮਾਰੇ ਤੋਂ। ਤੇ ਉਦੋਂ ਪਹਿਲਾਂ ਇਹਨੇ ਮੈਨੂੰ ਵੀ ਇਹੀ ਗੱਲ ਕਹੀ ਸੀ, ਸਾਡੇ ਲਵੀ ਨੇ ਜਾਂ ਖੜੇ ਨੇ ਸਰੀਰ ਸਿੰਘ ਦੇ ਬੇਟਾ ਬਲਵਿੰਦਰ ਸਿੰਘ, ਇਹਨਾਂ ਨੂੰ ਕਹਿੰਦਾ ਮੈਂ ਇੱਕੀ ਸਾਲ ਕਹਿੰਦਾ ਘੜੀਸ ਕੇ ਰੱਖਿਆ, ਉਹ ਹਾਲ ਤੁਹਾਡਾ ਕਰੂੰ ਜੱਜ ਸਾਹਿਬ ਕਹਿੰਦੇ ਜੀ। ਇਹਨਾਂ ਤੇ ਕੇਸ ਪਾਏ ਹੋਣੇ ਜੀ, ਇਹਨਾਂ ਤੇ ਵੀ ਝੂਠੇ ਕਬਜ਼ੇ ਕੇ ਪਰਚੇ ਕਰਾ ਕੇ ਜੀ ਇਹਨਾਂ ਨੂੰ ਅਰੈਸਟ ਅੰਦਰ ਪਵਾ ਕੇ ਉਦੋਂ ਬਾਅਦ ਇਹਨਾਂ ਖੇਤ ਦੇ ਵਿੱਚ ਵੱਟਾਂ ਪਾਈਆਂ। ਜਦੋਂ ਇਹ ਇਹਨੇ ਉਸ ਟਾਈਮ ਵੱਟਾਂ ਪਾਈਆਂ ਨੇ, ਉਦੋਂ ਕਿਹੜਾ ਕੋਰਟ ਨਹੀਂ ਸੀ ਜੀ? ਉਦੋਂ ਉਹਨੇ ਐਪਲੀਕੇਸ਼ਨਾਂ ਦੇ ਕੇ ਕੌਣਾ ਕੋਰਟ ਰਾਹੀਂ ਇਹਨਾਂ ਦੇ ਖੇਤ 'ਚ ਵੱਟਾਂ ਪਾਈਆਂ।
ਕੀ ਕਿਹੜੀ ਕਿਹੜੀ ਧਾਰਾ ਪਰ ਪਰਚੇ ਜਿਹੜੇ?
ਦੇਖੋ, ਉਹ ਉਹ ਪਰਿਵਾਰ ਨੂੰ ਪਤਾ ਹੀ, ਸਾਨੂੰ ਇੰਨਾ ਪਤਾ ਕਿਉਂਕਿ ਉਸ ਟਾਈਮ ਅੱਜ ਤੋਂ ਵੀਹ ਸਾਲ ਪਹਿਲਾਂ ਹੀ ਗੱਲ ਆ, ਮੈਂ ਛੋਟਾ ਸੀ, ਵੀ ਇਹਨਾਂ ਤੇ ਧਰ ਧੱਕੇ ਨਾਲ ਪਰਚਾ ਕਰਾ ਕੇ ਇਹਨਾਂ ਦੇ ਖੇਤ ਦੇ ਵਿੱਚ ਵੱਟਾਂ ਪਾਈਆਂ ਨੇ ਜੀ।
ਹੁਣ ਮੰਗ ਕੀ ਕਰਦੇ?
ਮੰਗ ਅਸੀਂ ਇਹੀ ਕਰਦੇ, ਮੈਂ ਤੁਹਾਨੂੰ ਸਾਰੇ ਮੈਟਰ ਦਾ ਆਇਦਾ ਜੀ, ਉਹ ਕੰਮ ਇਹਨੇ ਕਰਿਆ ਜੀ ਕਿਉਂ। ਤੇ ਉਦੋਂ ਬਾਅਦ ਸਾਡੇ ਇੱਕ ਜਸਵੀਰ ਸਿੰਘ ਨੇ, ਵੀਰਾ ਸਰਪੰਚ ਨੇ ਜੀ, ਉਹਨਾਂ ਨਾਲ ਵੀ ਇਹ ਧੱਕੇਸ਼ਾਹੀ ਕਰਦਾ, ਉਹਨਾਂ ਨੇ ਵੀ ਪਿੱਛੇ ਬਹੁਤ ਔਖੀ ਜ਼ਮੀਨ ਛਡਾਈ ਜੀ ਇਹ ਤੋਂ। ਇਦੋਂ ਪਹਿਲਾਂ ਜੀ ਸਾਡੇ ਇਹਦਾ ਅੱਗੇ ਖੇਤ ਆ ਜੀ ਇੱਕ ਟਿੱਬਿਆਂ ਦੇ ਵਿੱਚ, ਉੱਥੇ ਵੀ ਸਾਡੇ ਗੁਰਨਾਮ ਸਿੰਘ ਦੀ ਜ਼ਮੀਨ ਲੱਗਦੀ ਸੀ, ਇੱਕ ਪਾਸੇ ਧਰਮਪਾਲ ਦੀ ਲੱਗਦੀ ਸੀ ਜੀ। ਉੱਥੇ ਵੀ ਇਹਨੇ ਆਪਦੀ ਕੱਚੀ ਮਿੰਤੀ ਕਰਾ ਕੇ ਨਾਲ ਦੀ ਨਾਲ ਵੱਟਾਂ ਪਾ ਕੇ ਸਪੈਦੇ ਲਾਈ। ਅੱਜ ਤੋਂ ਲਾ ਲਓ ਵੀਹ ਪੰਦਰਾਂ ਸਾਲ ਪਹਿਲਾਂ ਇਹਨੇ ਹਰੇਕ ਗੁਆਂਢੀ ਨਾਲ ਧੱਕਾ ਕਰਿਆ। ਜਾਂਦੀ ਆਦੋਂ ਜੋ ਸਾਡੀ ਵਾਰੀ ਆ ਗਈ ਜੀ, ਅੱਜ ਇਹ ਸਾਨੂੰ ਵੀ ਐਂ ਦਬਾਉਣਾ ਚਾਹੁੰਦਾ ਸੀ, ਕਿਉਂਕਿ ਮੈਨੂੰ ਖੁਦ ਇਹਨੇ ਕਿਹਾ, ਕਹਿੰਦਾ ਇੱਕੀ ਸਾਲ ਹੋ ਗਏ ਪੁੱਛ ਲਈ ਸਰਜੀਤ ਉਰੀ ਨੂੰ, ਸਾਡੇ ਗਵਾਹ ਵੀ ਨਹੀਂ ਵਿੱਚ ਜਿਹੜੇ ਬੰਦੇ ਖੜੇ ਤੇ, ਕਹਿੰਦੇ ਵੀ ਕਿਹੜੇ ਸਾਹਬ ਘੜੀਸੇ ਪਾਏ ਨੇ, ਕਹਿੰਦਾ ਮੈਂ ਬਦਮਾਸ਼ੀ ਨਹੀਂ ਚੱਲਣ ਦਿੰਦਾ ਕਿਸੇ ਦੀ। ਮੈਂ ਕਿਹਾ ਚਲੋ ਕੋਈ ਗੱਲ ਨਹੀਂ ਜੀ, ਹਨਾ। ਅਸੀਂ ਉਹ ਚਾਰ ਬੰਦੇ ਦੇ ਮੂੰਹ ਕਹੇ ਕਹਾਏ ਆਪਾਂ ਨੇ ਇਹਨੂੰ ਖਾਲ ਪਵਾਤਾ। ਉਦੋਂ ਬਾਅਦ ਜੋ ਸਾਡੀ ਵਾਰੀ ਆਈ ਤਾਂ ਇਹ ਬੰਦੇ ਨੇ ਸਾਡੀ ਮਿੰਤੀ ਨਹੀਂ ਹੋਣ ਦਿੱਤੀ। ਉਦੋਂ ਬਾਅਦ ਹੀ ਇਹ ਕੰਨਗੋ ਨਵਾਂ ਨਵਾਂ ਆਇਆ, ਉਹਨੇ ਜੀ ਸਾਡੀ ਦਰਖਾਸਤ ਜੀ ਦਿੱਤੀ, ਜਿੱਦਾਂ ਵੀ ਉਹਨੇ ਮਿੰਤੀ ਕਰੀ, ਉਹਨੂੰ ਵੀ ਇਹਨੇ ਦਬਕਾਇਆ, ਕਹਿੰਦਾ ਵੀ ਕੋਈ ਬੁਰਜ ਨਹੀਂ ਲਾਉਣੀ, ਕੋਈ ਉੱਥੇ ਟੋਆ ਨਹੀਂ ਪੱਟਣਾ, ਡਲੇ ਧਰ ਕੇ ਵਗ ਜੀ। ਉਹ ਬੰਦੇ ਨੇ ਠੱਡੇ ਲਾਈ। ਠੱਡੇ ਲਾਉਣ ਤੋਂ ਬਾਅਦ ਜਿੱਥੇ ਸਾਡੀ ਜ਼ਮੀਨ ਦੇ ਠੱਡੇ ਲਾ ਕੇ ਗਿਆ ਕੰਨਗੋ ਸਾਹਿਬ, ਸਰਕਾਰੀ ਮਿੰਤੀ ਹੋਈ, ਅਸੀਂ ਫੀਸ ਭਰੀ ਆ, ਅਸੀਂ ਉੱਥੇ ਆਪਦੀ ਵੱਟ ਪਾ ਲਈ ਜੀ, ਵੱਟਾਂ ਪਾਈਆਂ ਨੇ, ਸਾਰਾ ਕੁਝ ਹੋਇਆ। ਉਦੋਂ ਬਾਅਦ ਇਹ ਸਾਨੂੰ ਇੱਕ ਵਾਰ ਵੀ ਇਹਨੇ ਆ ਕੇ ਨਹੀਂ ਕਿਹਾ ਵੀ ਤੁਸੀਂ ਰੁਕ ਜਾਓ ਜਾਂ ਨਾ ਰੁਕੋ। ਸਾਨੇ ਵੱਟਾਂ ਪਾਤੀਆਂ ਜੀ। ਉਦੋਂ ਬਾਅਦ ਇਹਨੇ ਅ, ਕਤਵਾਲੀ ਤੋਂ ਏਐਸਆਈ ਮਨਮੋਹਨ ਸਿੰਘ ਪਹੁੰਚੇ, ਉਹ ਕਹਿੰਦਾ ਵੀ ਤੁਹਾਡੇ ਖਿਲਾਫ ਜੱਜ ਨੇ ਭਾਈ ਫੋਨ ਕਰੇ ਨੇ, ਉੱਪਰੋਂ ਉੱਪਰੋਂ ਫੋਨ ਆਏ ਨੇ ਸਾਡੇ ਲਵੇ ਵੀ ਤੁਸੀਂ ਇਹ ਕੰਮ ਨਾ ਕਰੋ। ਅਸੀਂ ਉੱਥੇ ਰੁਕੇ ਜੀ। ਰੁਕਣ ਤੋਂ ਬਾਅਦ ਉਦੋਂ ਬਾਅਦ ਅਸੀਂ ਉਹਨਾਂ ਨੂੰ ਇਹ ਵੀ ਸਵਾਲ ਕਰਿਆ ਵੀ ਤੁਸੀਂ ਸਾਨੂੰ ਸਦਰ ਲੱਗਦੇ, ਤੁਸੀਂ ਕਤਵਾਲੀ ਚੋਂ ਆਏ ਹੋ, ਪਰ ਜੀ ਉਹ ਕਹਿੰਦੇ ਵੀ ਉੱਥੇ ਸਦਰ ਦਾ ਐਸਐਚਓ ਹੈ ਨਹੀਂ ਸੀ, ਤਾਂ ਸਾਨੂੰ ਆਉਣਾ ਪੈ ਗਿਆ। ਤੇ ਉਦੋਂ ਬਾਅਦ ਹਰਜਿੰਦਰ ਸਿੰਘ ਵੀ ਏਐਸਆਈ ਆਏ ਜੀ। ਨਹੀਂ, ਮੰਗ ਦੱਸ ਰਿਹਾ ਸਾਰਾ ਮੈਂ, ਹਾਂ ਚਲੋ। ਉਦੋਂ ਬਾਅਦ ਸਾਡੀ ਦੋ ਵਿਗੇ ਜ਼ਮੀਨ ਨਿਕਲੀ ਆ। ਦੋ ਵਿਗੇ ਜ਼ਮੀਨ ਨਿਕਲ ਤੋਂ ਬਾਅਦ ਜੀ ਸਾਡਾ ਸਾਰਾ ਕੁਝ ਹੋ ਗਿਆ ਜੀ। ਸਾਨੂੰ ਉਰੇ ਆ ਕੇ ਕਹਿੰਦੇ ਵੀ ਤੁਸੀਂ ਇੱਦਾਂ ਵੱਟ ਨਹੀਂ ਪਾ ਸਕਦੇ, ਸਾਡੀਆਂ ਸੱਤ ਇਕਵੰਜਾ ਦੀਆਂ ਜ਼ਮਾਨਤਾਂ ਹਾਜ਼ਰ ਹੋ ਗਈਆਂ ਜੀ। ਉਸ ਤੋਂ ਦੂਏ ਦਿਨ ਆ ਕੇ ਉਹਨੇ ਫੇਰ ਧੱਕੇ ਨਾਲ ਆ ਕੇ ਸਾਡੇ ਪਰਚੇ ਪਾਏ, ਰੈਸਟਾਂ ਪਵਾਉਣ ਨੂੰ ਫਿਰ ਰਿਹਾ ਜੀ ਸਾਡੀ।
ਤੁਸੀਂ ਕੀ ਮੰਗ ਚਾਹੁੰਦੇ ਹੋ?
ਅਸੀਂ ਤਾਂ ਮੰਗ ਇਹੀ ਕਹਿੰਦੇ, ਦੇਖੋ ਜੀ ਸਾਡਾ ਹੱਕ ਦੀ, ਅਸੀਂ ਕਿਹੜਾ ਕੋਈ ਧੱਕੇ ਨਾਲ ਵੱਟ ਪਾਈ ਆ। ਜੇ ਸਾਡੇ ਜਿਹੜੇ ਉੱਥੇ ਕੰਨਗੋ ਆ ਸਾਹਿਬ ਗਏ ਨੇ, ਅਸੀਂ ਫੀ ਮੰਗ ਤਾਂ ਸਾਡੀ ਇਹ, ਸਾਨੂੰ ਇਨਸਾਫ ਮਿਲੇ, ਸਾਡੇ ਪਰਚੇ ਰੱਦ ਕਰਨ ਜਿਹੜੇ ਝੂਠੇ ਨੇ। ਸਾਡੇ ਛੋਟੇ ਛੋਟੇ ਬੱਚਿਆਂ ਦੇ ਪਰਚੇ ਪਾਤੇ ਜੀ ਇਹਨੇ ਇੱਕ ਜੱਜ ਹੋਣ ਦੇ ਨਾਤੇ। ਮਜ਼ਦੂਰ ਹੈ ਜੀ।
ਕਿਹੜਾ ਛੋਟਾ ਬੱਚਾ?
ਛੋਟਾ ਬੱਚਾ ਮੇਰਾ ਬੇਟਾ ਜੀ ਤਰਨਪ੍ਰੀਤ ਸਿੰਘ, ਪੰਦਰਾਂ ਸੋਲਾਂ ਸਾਲ ਦਾ ਹੀ ਆ, ਨੌਵੀਂ ਕਲਾਸ ਦਸਵੀਂ ਦੇ ਵਿੱਚ ਪੜ੍ਹਦਾ ਜੀ ਉਹ। ਉਹਦਾ ਇੱਕ ਚਾਹ ਦੇਣ ਗਿਆ ਸੀ ਜੀ ਉੱਥੇ। ਹਾਂ, ਸਾਡੇ ਮਜ਼ਦੂਰ ਇੱਕ ਦਿਹਾੜੀ ਤੇ ਗਿਆ ਸੀ ਜੀ, ਉਹ ਤੇ ਪਰਚਾ ਪਵਾਤਾ। ਹਾਂ, ਚੋਰੀ ਦੇ ਪਰਚੇ ਪਵਾ ਰਹੀ, ਕਹਿੰਦੇ ਉੱਥੇ ਇੱਟਾਂ ਲੈ, ਜਦੋਂ ਕਿ ਉਹ ਚੋਰੀ ਵਾਲੇ ਪਰਚੇ ਬਾਅਦ ਵਿੱਚ, ਉਦੋਂ ਪਹਿਲਾਂ ਅਸੀਂ ਸੱਤ ਇਕਵੰਜਾ ਕਰਾ ਕੇ ਬਾਗੇ ਜੀ।
ਹਾਂਜੀ, ਜਿਹੜਾ ਅੱਜ ਇਹ ਮਾਮਲਾ ਹੈ, ਇੱਕ ਮਿੰਟ ਹਾਂਜੀ, ਜੁਣੀ ਇੱਧਰ ਨੂੰ ਆ, ਤੂੰ ਨੀਚੇ। ਹਾਂਜੀ, ਇਸ ਮਾਮਲੇ ਤੇ ਹੁਣ ਤੱਕ ਤੁਸੀਂ ਕਿਵੇਂ ਪਰਿਭਾਸ਼ਿਤ ਕਰੋਗੇ ਮਾਮਲਾ?
ਅੱਜ ਜੀ ਅਸੀਂ ਅ, ਸਦਰ ਥਾਣਾ ਨਾਭਾ ਪਹੁੰਚੇ ਹਾਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਜੋ ਪਿੰਡ ਬੌੜਾ ਕਲਾਂ ਤੋਂ ਆਪਣਾ ਚਮਕੌਰ ਸਿੰਘ ਸੀ, ਇਹਨਾਂ ਦੇ ਪਰਿਵਾਰ ਦੇ ਨਾਲ ਇੱਕ ਜਸਵੀਰ ਸਿੰਘ ਨਾਂ ਦਾ ਜਿਹੜਾ ਜੱਜ ਹੈ, ਉਹਨੇ ਆਪਣੀ ਪਾਵਰ ਦੇ ਜ਼ੋਰ ਦੇ ਨਾਲ,
ਜੱਜ ਆ ਕਿ ਰਿਟਾਇਰਡ ਜੱਜ?
ਰਿਟਾਇਰ ਜੱਜ, ਰਿਟਾਇਰ ਜੱਜ ਨੇ ਆਪਣੀ ਪਾਵਰ ਦੇ ਜ਼ੋਰ ਤੇ ਇਹਨਾਂ ਦੇ ਪਰਿਵਾਰ ਦੇ ਦੋ ਤਿੰਨ ਜੀਆਂ ਤੇ, ਜਿਹਦੇ ਵਿੱਚ ਐਂ ਪਤਾ ਲੱਗਿਆ ਵੀ ਜਿਹੜਾ ਇੱਕ ਨੌਵੀਂ ਕਲਾਸ ਦਾ ਵਿਦਿਆਰਥੀ ਹੈ, ਛੋਟਾ ਜਿਹਾ ਬੱਚਾ, ਉਹਦੇ ਤੇ ਵੀ ਪਰਚਾ ਦਰਜ ਕਰਾਇਆ। ਬੀਕੇਯੂ ਏਕਤਾ ਉਗਰਾਹਾਂ ਨੇ ਜਦੋਂ ਇਹ ਗੱਲ ਅਸੀਂ ਅ, ਬਾਚੀ ਤਾਂ ਬਾਚ ਕੇ ਦੇਖਿਆ ਵੀ ਇਹ ਸਿੱਧਾ ਜਿਹੜਾ ਜਾਬਰ ਹੈ ਉਹ ਪਰਿਵਾਰ ਤੇ ਕੀਤਾ ਜਾ ਰਿਹਾ ਹੈ। ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਇਹਨਾਂ ਦੀ ਮਦਦ ਦੇ ਵਿੱਚ ਆ ਕੇ ਅਸੀਂ ਸਦਰ ਥਾਣਾ ਘੇਰਿਆ ਵੀ ਜਿਹੜੇ ਐਸਐਚਓ ਨੇ ਜਾਂ ਜਿਹੜੇ ਅਧਿਕਾਰੀਆਂ ਨੇ ਇਹ ਕੁਤਾਹੀ ਕਰੀ ਹੈ, ਜਦੋਂ ਕੋਈ ਲੜਾਈ ਨਹੀਂ ਹੋਈ, ਕੋਈ ਪੜ੍ਹਾਈ ਨਹੀਂ ਹੋਈ, ਕੋਈ ਇੱਟਾਂ ਨਹੀਂ ਤੀਆਂ ਉੱਥੇ, ਕੋਈ ਸਰੀਆ ਨਹੀਂ ਤੀ, ਮੰਨ ਲਓ ਇੱਕ ਝੂਠੀ ਫਿਲਮ ਬਣਾ ਕੇ ਮੰਨ ਲਓ ਇਹਨਾਂ ਦੇ ਉੱਪਰ ਪਰਚੇ ਦਰਜ ਕਰੇ ਗਏ ਨੇ। ਅਸੀਂ ਇਸ ਗੱਲ ਨੂੰ ਦੇਖਦੇ ਹੋਏ ਬੀਕੇਯੂ ਏਕਤਾ ਉਗਰਾਹਾਂ ਦੇ ਵੱਲੋਂ ਅੱਜ ਅ, ਸਦਰ ਥਾਣਾ ਘੇਰਿਆ ਸੀ, ਜਿਹਦੇ ਵਿੱਚ ਸਾਨੂੰ ਇੱਥੋਂ ਦੇ ਡਿਪਟੀ ਸਾਹਿਬ ਨੇ ਜਿਹੜੇ ਉਹ ਭਰੋਸਾ ਦੇ ਕੇ ਗਏ ਨੇ ਵੀ ਚਾਰ ਦਿਨਾਂ ਦੇ ਵਿੱਚ ਅਸੀਂ ਇਹਦੀ ਇਨਕੁਆਇਰੀ ਕਰਕੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰ ਦੇਵਾਂਗੇ। ਬਾਕੀ ਅਸੀਂ ਉਹਨਾਂ ਸਾਹਮਣੇ ਇਹ ਮੰਗਾਂ ਰੱਖੀਆਂ ਨੇ ਵੀ ਜਿਹੜੀ ਭਾਈ ਇਹਨਾਂ ਦੀ ਮਿਣਤੀ ਕਰੀ ਹੈ, ਜਿਹੜੀ ਜ਼ਮੀਨ ਬਣਦੀ ਹੈ ਉਹ ਜ਼ਮੀਨ ਛੱਡੋ ਇਹਨਾਂ ਦੀ। ਤੇ ਬਾਕੀ ਇੱਕ ਅਸੀਂ ਹੋਰ ਵੀ ਇਹਦੇ ਤੇ ਮੰਗ ਕਰਾਂਗੇ, ਕਿਉਂਕਿ ਅ, ਜਿਹੜਾ ਜੱਜ ਹੈ, ਜੱਜ ਨੇ ਇੱਕ ਛੋਟਾ ਬੱਚਾ ਦੇਖੋ ਅੱਜ ਉਹਦੇ ਤੇ ਇੱਕ ਤਰ੍ਹਾਂ ਦਾ ਧੱਬਾ ਬਣ ਗਿਆ, ਪਰਚਾ ਦਰਜ ਹੋ ਗਿਆ, ਕੋਈ ਗੱਲ ਨਹੀਂ, ਕੋਈ ਲੜਾਈ ਨਹੀਂ, ਕੋਈ ਪੜ੍ਹਾਈ ਨਹੀਂ। ਇੱਕ ਮਜ਼ਦੂਰ ਇਹਦੇ ਖੇਤ ਦੇ ਵਿੱਚ ਕੰਮ ਕਰਨ ਆਇਆ, ਨਾਲ ਵੱਟ ਪਾਣ ਆਇਆ, ਉਹਦੇ ਤੇ ਵੀ ਪਰਚਾ ਦਰਜ ਕਰਾਇਆ ਉਹਨੇ। ਵੀ ਇਹ ਲੋਕਾਂ ਨੂੰ ਨੱਥ ਉਦੋਂ ਪੈਣੀ ਹੈ ਜਦੋਂ ਇਹਨਾਂ ਨੂੰ ਕੁਝ ਨਾ ਕੁਝ ਸੇਕ ਲੱਗੇ। ਉਹ ਸੇਕ ਦੇ ਵਿੱਚੋਂ ਜਿਹੜੀ ਕਾਨੂੰਨੀ ਕਾਰਵਾਈ ਬਣਦੀ ਹੈ ਇਸ ਤਰ੍ਹਾਂ ਅ, ਕਿਸੇ ਸਾਫ਼ ਦਾਮਨ ਦੇ ਉੱਪਰ ਐਂ ਦਾਗ ਲਾਉਣ ਵਾਲੀ, ਉਹ ਜਿਹੜੀ ਕਾਰਵਾਈ ਦੀ ਮੰਗ ਵੀ ਅਸੀਂ ਪ੍ਰਸ਼ਾਸਨ ਅੱਗੇ ਰੱਖਾਂਗੇ ਵੀ ਉਹ ਜਿਹੜਾ ਅ, ਕਾਰਵਾਈ ਉਹ ਉਹਨਾਂ ਤੇ ਹੋਣੀ ਚਾਹੀਦੀ ਹੈ। ਬਾਕੀ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਜੇਕਰ ਸਤਾਈ ਤਰੀਕ ਨੂੰ ਇਹਨਾਂ ਦੇ ਪਾਏ ਪਰਚੇ ਰੱਦ ਨਹੀਂ ਹੁੰਦੇ ਤਾਂ ਅਠਾਈ ਤਰੀਕ ਨੂੰ ਇਸੇ ਥਾਣੇ ਦੇ ਅੱਗੇ ਅਸੀਂ ਪੱਕਾ ਮੋਰਚਾ ਜਿਹੜਾ ਬੀਕੇਯੂ ਏਕਤਾ ਉਗਰਾਹਾਂ ਵੱਲੋਂ ਲਾਵਾਂਗੇ।
ਤੁਹਾਡਾ ਕੀ ਨਾਮ ਹੈ, ਕੀ ਅਹੁਦਾ ਹੈ?
ਮੇਰਾ ਨਾਮ ਜਸਵਿੰਦਰ ਸਿੰਘ ਵਰਾਸ, ਬੀਕੇਯੂ ਏਕਤਾ ਉਗਰਾਹਾਂ ਦਾ ਜ਼ਿਲ੍ਹਾ ਪ੍ਰਧਾਨ ਹਾਂ ਜੀ ਮੈਂ।
ਤੇ ਜੱਜ ਦਾ ਨਾਮ ਕੀ ਹੈ ਵੈਸੇ, ਜਿਹੜੇ ਰਿਟਾਇਰਡ ਜੱਜ ਨੇ?
ਜੱਜ ਜਸਵੀਰ ਸਿੰਘ ਜਸ ਹੈਂ?
ਜਸਵੀਰ ਸਿੰਘ ਕਲੇਰ ਜੀ।
ਜਸਵੀਰ ਸਿੰਘ ਕਲੇਰ, ਇਹ ਰਿਟਾਇਰ ਜੱਜ ਨੇ।
ਕਿਹੜਾ ਪਿੰਡ ਹੈ ਇਹਨਾਂ ਦਾ?
ਬੌੜਾਂ ਕਲਾਂ ਹੀ ਹੈ ਜੀ, ਰਹਿੰਦੇ ਪਟਿਆਲੇ ਨੇ।
ਇਹ ਬੌੜਾਂ ਕਲਾਂ 'ਚ ਖੇਤੀ ਕਰ ਰਹੇ ਨੇ। ਅੱਛਾ, ਉਹ ਉੱਥੇ ਦੀ ਰਹਿਣ ਵਾਲੇ ਨੇ ਤੇ ਇਸ ਟਾਈਮ ਪਟਿਆਲੇ ਰਹਿ ਰਹੇ ਨੇ।
ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆ ਤਾਂ ਮੇਰੇ ਨਾਲ ਅੰਦਰ ਗੱਲ ਹੋਈ ਸੀ, ਸਾਰੇ ਬਹੁਤ ਵਾਰ ਚਾਰ ਪੰਜ ਜਾਣੇ ਅੰਦਰ ਆਏ ਸੀ ਕਿਸਾਨ ਜਥੇਬੰਦੀਆਂ ਵਾਲੇ, ਤਾਂ ਸਾਡੀ ਇਹੀ ਗੱਲ ਹੋਈ ਆ ਵੀ ਪੁਲਿਸ ਨੂੰ ਚਾਰ ਦਿਨ ਦਾ ਟਾਈਮ ਦਿੱਤਾ ਜਾਵੇ ਤੇ ਅਸੀਂ ਚਾਰ ਦਿਨਾਂ ਤੋਂ ਵਿੱਚ ਇਨਵੈਸਟੀਗੇਸ਼ਨ ਕਰ ਲਵਾਂਗੇ। ਇਨਵੈਸਟੀਗੇਸ਼ਨ ਵੀ ਇਹਨਾਂ ਨੂੰ ਮੈਂ ਕਿਹਾ ਐਸਐਸਪੀ ਸਾਹਿਬ ਨੂੰ ਇੱਕ ਐਪਲੀਕੇਸ਼ਨ ਦੇ ਦਿਓ, ਉਹ ਜਿਹੜੇ ਵੀ ਅਫਸਰ ਨੂੰ ਮਾਰਕ ਕਰਨਗੇ, ਚਾਹੇ ਮੈਨੂੰ ਕਰ ਦੇਣ, ਚਾਹੇ ਕਿਸੇ ਹੋਰ ਅਫਸਰ ਨੂੰ ਕਰ ਦੇਣ, ਤੇ ਆਪਾਂ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਉਹਦੇ ਵਿੱਚ ਕਰ ਲਵਾਂਗੇ। ਤੇ ਉਸ ਤੋਂ ਪਹਿਲਾਂ ਕੋਈ ਵੀ ਮੁਲਾਜ਼ਮ, ਅੱਜ ਮੈਂ ਥਾਣੇ 'ਚ ਵੀ ਕਹਿ ਤਾ ਵੀ ਉਹਨਾਂ ਦੇ ਘਰੇ ਨਹੀਂ ਜਾਣਗੇ, ਨਾ ਹੀ ਪੁਲਿਸ ਜਾਊਗੀ, ਨਾ ਹੀ ਉਹਨਾਂ ਨੂੰ ਕਿਸੇ ਨੂੰ ਅਰੈਸਟ ਕੀਤਾ ਜਾਊਗਾ। ਇਸ ਕਰਕੇ ਮੈਂ ਤੁਹਾਡੇ ਸਾਰਿਆਂ ਤੋਂ ਚਾਰ ਦਿਨ ਦਾ ਟਾਈਮ ਮੰਗਦੀ ਹਾਂ ਤੇ ਚਾਰ ਦਿਨਾਂ ਤੋਂ ਬਾਅਦ ਆਪਾਂ ਜਿਹੜੀ ਆਪਣੀ ਰਿਪੋਰਟ ਜਿਹੜੀ ਦੇ ਦੇਵਾਂਗੇ। ਮੇਰੇ ਤੋਂ ਕਰਾ ਲਿਓ ਜੀ, ਜੇ ਤੁਹਾਨੂੰ ਮੇਰੇ ਤੇ ਭਰੋਸਾ ਤਾਂ ਤੁਸੀਂ ਮੇਰੇ ਤੋਂ ਕਰਾ ਲਿਓ, ਪਰ ਤੁਹਾਨੂੰ ਇੱਕ ਵਾਰੀ ਐਪਲੀਕੇਸ਼ਨ ਜਿਹੜੀ ਆ ਐਸਐਸਪੀ ਸਾਹਿਬ ਨੂੰ, ਚਾਹੇ ਨਹੀਂ ਇੱਕ ਐਪਲੀਕੇਸ਼ਨ ਉਹਨਾਂ ਨੂੰ ਕਹਿ ਦਿਓ ਜਿਨ੍ਹਾਂ ਤੇ ਐਫ ਆਈ ਆਰ ਹੋਈ ਨਾ, ਉਹ ਇੱਕ ਐਪਲੀਕੇਸ਼ਨ ਐਸਐਸਪੀ ਸਾਹਿਬ ਨੂੰ ਦੇ ਦੇਣਗੇ ਤੇ ਮੈਨੂੰ ਮਾਰਕ ਕਰ ਦੇਣਗੇ, ਮੈਂ ਉਹਨੂੰ ਕੈਰੀ ਕਰ ਲਵਾਂਗੀ। ਠੀਕ ਹੈ ਜੀ? ਠੀਕ ਹੈ ਜੀ, ਸਤਿ ਸ਼੍ਰੀ ਅਕਾਲ।
ਸਰ, ਇਹ ਜਿਹੜਾ ਅੱਜ ਧਰਨਾ ਪ੍ਰਦਰਸ਼ਨ ਹੋ ਰਿਹਾ, ਸਮੁੱਚਾ ਮਾਮਲਾ ਕੀ ਹੈ ਸਰ?
ਇਹ ਨਾ ਜੀ ਅ, ਇੱਕ ਜ਼ਮੀਨ ਦਾ ਰੌਲਾ ਬੌੜਾਂ ਕਲਾਂ ਪਿੰਡ ਦਾ। ਇਹ ਜਗਦੀਸ਼ ਸਿੰਘ ਕਲੇ ਕਲਾਰ ਜੀ ਨੇ, ਇਹ ਜਿਹੜੇ ਮਦਈ ਨੇ ਇਸ ਮੁਕੱਦਮੇ ਦੇ, ਉਹਨਾਂ ਨੇ ਸਾਡੇ ਕੋਲ ਦਰਖਾਸਤ ਦਿੱਤੀ ਸੀਗੀ ਵੀ ਜਿਹੜੀ ਮੇਰੀ ਦੋ ਕਿੱਲੇ ਦੀ ਉੱਥੇ ਜ਼ਮੀਨ ਸੀਗੀ, ਉਹਦੇ ਵਿੱਚ ਵੀ ਅ, ਚਮਕੌਰ ਸਿੰਘ ਵਗੈਰਾ ਨੇ ਵੀ ਧੱਕੇ ਨਾਲ ਵੱਟ ਪਾਤੀ ਤੇ ਨਾਲੇ ਸਾਡੇ ਉੱਥੇ ਜਿਹੜਾ ਕੋਠਾ ਸੀਗਾ ਉੱਥੇ ਇੱਟਾਂ ਤੇ ਸਰੀਏ ਉੱਥੇ ਚੋਰੀ ਕਰਕੇ ਲੈ ਗਏ, ਨਾਲੇ ਮੇਰੀ ਅ, ਫਸਲ ਦਾ ਨੁਕਸਾਨ ਕਰਤਾ। ਤੇ ਵੀਹ ਪੱਚੀ ਬੰਦੇ ਇਕੱਠੇ ਹੋ ਕੇ ਆਏ ਸੀਗੇ ਵੀ ਜਿਹੜੇ ਦੰਗੇ ਕਰਨ ਦੀ ਮਨਸਾ ਨਾਲ ਆਏ ਸੀਗੇ, ਤੇ ਉਹ ਦਰਖਾਸਤ ਦਿੱਤੀ ਸੀ ਅਸੀਂ ਤੇ ਉਹ ਦਰਖਾਸਤ 'ਤੇ ਅਸੀਂ ਪਰਚਾ ਦਿੱਤਾ ਸੀਗਾ। ਤੇ ਉਸ ਦੇ ਸਬੰਧ ਦੇ ਵਿੱਚ ਜਿਹੜੇ ਚਮਕੌਰ ਸਿੰਘ ਪਾਰਟੀ ਆ, ਉਹਦੇ ਵੱਲੋਂ ਇਹ ਪ੍ਰਦਰਸ਼ਨ ਕੀਤਾ ਗਿਆ ਵੀ ਸਾਡੇ ਨਾਲ ਜਿਹੜਾ ਵੀ ਪਰਚਾ ਵੀ ਨਜਾਇਜ਼ ਹੋ ਗਿਆ। ਤੇ ਉਸ ਦੇ ਸਬੰਧ ਦੇ ਵਿੱਚ ਸਾਡੇ ਸੀਨੀਅਰ ਅਫਸਰ ਆਏ ਸੀਗੇ, ਸਾਡੇ ਡਿਪਟੀ ਸਾਹਿਬਾਨ, ਇਹ ਹੁਣ ਆਪਣੀ ਰਿਪਰੈਜ਼ੈਂਟੇਸ਼ਨ ਦੇਣਗੇ ਤੇ ਉਹ ਇਨਕੁਆਰੀ ਕਰਕੇ ਜੋ ਹੋਊਗਾ ਉਹ ਫਰਦਰ ਐਕਸ਼ਨ ਲਿੱਤਾ ਜਾਊਗਾ।
ਤੇ ਦੂਸਰੀ ਧਿਰ ਵੱਲੋਂ ਇਹ ਕਿਹਾ ਜਾ ਰਿਹਾ ਵੀ ਕੋਈ ਰਿਟਾਇਰਡ ਜੱਜ ਹੈ, ਉਹਦੇ ਵੱਲੋਂ ਜਿਹੜਾ ਅਸਰ ਰਸੂਖ ਵਰਤ ਕੇ ਜਿਹੜੇ ਝੂਠੇ ਪਰਚੇ ਕਰਾਏ ਗਏ ਨੇ।
ਅ, ਹਾਂਜੀ, ਉਹ ਰਿਟਾਇਰਡ ਜੱਜ ਨੇ ਜੀ। ਇਹ ਤਾਂ ਹੁਣ ਐਪਲੀਕੇਸ਼ਨ ਦਿੱਤੀ, ਇੱਕ ਵਾਰ ਤਾਂ ਸਾਨੂੰ ਐਫ ਆਈ ਆਰ ਦੇਣੀ ਪੈਂਦੀ ਹੈ ਜੀ। ਹੁਣ ਸੀਨੀਅਰ ਅਫਸਰ ਨੇ ਸਾਡੇ ਇਨਕੁਆਰੀ ਕਰ ਲੈਣਗੇ ਉਹਦੀ ਵੀ ਜੋ ਵੀ ਹੋਊਗਾ ਉਹ ਫਰਦਰ ਉਹ ਐਕਸ਼ਨ ਲਿੱਤਾ ਜਾਊਗਾ।
ਕੀ ਭਰੋਸਾ ਦਵਾਇਆ ਸਰ ਹੁਣ?
ਉਹਨਾਂ ਨੇ ਚਾਰ ਦਿਨ ਦਾ ਸਾਡੇ ਡਿਪਟੀ ਸਾਹਿਬਾਨ ਨੇ ਕਿਹਾ ਵੀ ਸਾਨੂੰ ਸਮਾਂ ਦਿਓ ਤੇ ਅਸੀਂ ਇਨਕੁਆਰੀ ਕਰਕੇ ਵੀ ਸਾਰਾ ਫਾਈਨਲ ਕਰ ਲਾਂਗੇ।